ਹੰਦੀ ਭਾਰਤੀ ਜੀ ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਸੰਵਾਦਾ ਦੇ ਗੇਜਰਾਮ ਵਾਲੀ ਦਾ ਸਮਾਜ ਦਾ ਦੇਖੋ ਜੀ ਬਹੁਤ ਜ਼ਿਆਦਾ ਉਤਸ਼ਾਹ ਵੋਟਰਾਂ ਸਪੋਰਟਾਂ ਦੇਖ ਰਹੇ ਆ ਬਹੁਤ ਜ਼ਿਆਦਾ ਲੋਕ ਮੋਦੀ ਜੀ ਤੋਂ ਪ੍ਰਭਾਵਿਤ ਨੇ ਭਾਰਤੀ ਜਨਤਾ ਪਾਰਟੀ ਤੋਂ ਪ੍ਰਭਾਵਿਤ ਨੇ ਉੱਪਰ 400 파ਰਤਾਸੀ ਹੋਣੀ ਹੋਣਾ ਇਸ ਵੀ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਗੇਜਰਾਮ ਬਾਲਮਿਕ ਜੀ ਨੂੰ ਵੱਡੇ ਬਹੁਮਤ ਨਾਲ ਜਿੱਤ ਕੇ ਭੇਜਾਂਗੇ ਔਰ ਬਹੁਤ ਵੱਡੀ ਰੈਲੀ ਰੋਡ ショ ਹੋਣ ਜਾ ਰਹੀ ਹੈ इस कचावाड़ा बेलोलपुर माछीवाड़ा सा अपना बायोगैस प्लाट अपने जो अपना धरना भी लगे जी काफी चरता अनोरंटम दिता है अपने परमजीत ਉਹਨਾਂ ਦੇ ਨਾਲ ਲੱਗਦੀ ਠੀਕ ਹੈ ਫਿਰ ਨੰਬਰ ਉਹ ਕਹਿੰਦੇ ਸੀ ਉਹ ਰਕਮ ਕਰਾਂਗੇ 1 ਲੱਖ 200 ਸਵਾ 12 ਲੱਖ ਕਰ ਦੇ ਹਾਂਜੀ ਬਾਈ ਕਾਟ ਦੀ ਗੱਲ ਲੱਗ ਗਈ ਜੀ ਜਦੋਂ ਬਾਈ ਕਾਟਾ ਜਿਵੇਂ 5 6 ਜਗ੍ਹਾ ਧਰਨ ਲੱਗਿਆ ਹੋਇਆ ਹੈ ਵੀਡੀਓ ਸਾਡੀ ਸਾਂਝੀ ਕਮੇਟੀ ਬਣੀ ਹੋਈ ਹੈ ਉਹ ਉਹਨਾਂ ਨੇ ਫੈਸਲਾ ਕੀਤਾ ਸਾਰਾ ਜੀ ਅੱਲਾਹ ਨਾਲ ਬੁਦਾ ਵੀ ਦਿੰਦੇ ਆ ਵੀ ਤੁਸੀਂ ਸਾਡੇ ਆਓ ਉੱਥੇ ਪਿੰਡ ਹਾਂਜੀ ਇਹ ਕਹਿੰਦੇ ਬਸ ਹੀ ਉਹ ਟੈਨ ਕਰਾਂਗੇ

समराल दौरा पहला दौरा है जिस दौरान वह बरौलपुर गहलियर पिंड कच्चे मछ वाले समराले मंड मंडल जोधवाल के समरा उपसी तो समराले होगी जो कि एक तो बहुत वीयू दौरा है लोगों बहुत भारी उत्साह है जो बीजेपी जुड़ रहे हैं जिदे बाल्मीकि भाईचारा रविदास समाज एस सी समाज सारा व बहुत हम हुमा के साथ तुर तो रहा है साथ दे रहा है ਨੇਰਾਨਾ ਮਸ਼ੂਨੀ ਸਿੰਘ ਲਾ ਮੰਡਲ ਪ੍ਰਧਾਨ ਮਾਚੀਵੜਾ ਸਾਹਿਬ ਜੀ ਜਿੰਦੇ ਦਾ ਵਾਲ ਮਸੀਹਾ ਸਮਾਹ ਇਕ ਦਾ ਦੌਰ ਆ ਸਮਾਹ ਪਹੁੰਚੇ ਹੋਏ ਉਹ ਜਿਹੜਾ ਤੁੰ ਜਿਵੇਂ ਤੁਸੀਂ ਸਾਹ ਲੋਕਾਂ ਦੇਖੋ ਜਿਵੇਂ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਬਹੁਤ ਜਿਆਦਾ ਉਤਸ਼ਾਹ ਕਿ ਪਿਛਲੀਆਂ ਜਿਵੇਂ ਚੋਣਾਂ ਹੋਈਆਂ ਆਮ ਆਦਮੀ ਪਾਰਟੀ ਸਰਕਾਰ ਬਣੀ ਲੋਕਾਂ ਨੇ ਇੱਕ ਮੌਕਾ ਉਹਨਾਂ ਨੂੰ ਦਿੱਤਾ ਪਰ ਉਹ ਆਪਣੇ ਕਿਸੇ ਵਾਅਦੇ ਤੇ ਖਰੇ ਨਹੀਂ ਉਤਰੇ ਇਸ ਕਰਕੇ ਲੋਕਾਂ ਨੂੰ ਆਪਣੇ ਆਪ ਨੂੰ ਇੱਕ ਤਰ੍ਹਾਂ ਦਾ ਠੱਗਿਆ ਮਹਿਸੂਸ ਕਰ ਰਹੇ ਨੇ ਲੋਕ ਇਸ ਕਰਕੇ ਉਹ ਹਉਮ ਹੁਮਾ ਕੇ ਬੀਜੇਪੀ ਪਾਰਟੀ ਵੱਲ ਬਹੁਤ ਉਹਨਾਂ ਦਾ ਜਿਆਦਾ ਚੁਪਾ ਕਿਉਂਕਿ ਜਿਵੇਂ ਆਪਾਂ ਨੂੰ ਪਤਾ ਕਿ ਪੰਜਾਬ ਦੇ ਉੱਤੇ ਬਹੁਤ ਹੀ ਜਿਆਦਾ ਕਰਜ਼ਾ ਹੋ ਚੁੱਕਿਆ ਔਰ ਸੈਂਟਰਲ ਗਵਰਨਮੈਂਟ ਦੀ ਮਦਦ ਤੋਂ ਬਿਨਾਂ ਇਹ ਕੰਮ ਸਿਰੇ ਨਹੀਂ ਚੜ੍ਹ ਸਕਦਾ। ਇਹ ਜਰਾ ਆਰਮ ਵਾਲਮੀਕੀ ਨੂੰ ਟਿਕਣ ਮਿਲਦਾ ਪਾਰਟੀ ਮਰਛਵਾੜਾ ਸਾਹਿਬ ਦੀ ਜਿਵੇਂ ਲੋਕਾਂ ਦਾ ਦੇਖੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਗੇਜਾਰਾਮ ਵਾਲਮੀਕੀ ਦੀ ਬਾਲਵਿਕੀ ਸਮਾਜ ਤੋਂ ਨੇ ਔਰ ਇਹ ਮੇਰੇ ਕਹਿ ਸ਼ਾਇਦ ਆਪਣੇ ਬੀਜੇਪੀ ਪਾਰਟੀ ਵੱਲੋਂ ਹੀ ਵਾਲਮੀਕੀ ਸਮਾਜ ਨੂੰ ਸਿੱਕ ਮਿਲੀ ਆ। और इस करके वाल्मीकि समाज भी बहुत ज्यादा उत्साह और सा जिन्हें भी परिवार ने उन्हना भी शुरू तो उत्साह है और ये अगे भी बरकरार रहेगा और पूरा जाने के माछीवाड़ा साहब की अभी जो गल करिए पूरा माछीवाड़े का सान तौर पर सहयोग है और वो बहुत ही ज्यादा उत्साह देखने लग रही है ना ਇਹ ਜ਼ਹਿਰ ਸਬਦਾਨਿਕ ਹੈ ਇਹ ਜੇ ਨਮਨੁਸਤਾ ਦਾ ਘਾਣਾ ਹੋਏਗਾ ਸੁਰਕਤਨ ਬਿਮਾਰੀ ਲੱਗੇਗੀ ਪਸ਼ੂ ਮਰਨਗੇ ਅੱਜ ਪੰਜਾਬ ਚ ਪਹਿਲੇ ਹੀ ਕੈਂਸਰ ਦੀ ਲਪੇਟ ਚਾ ਰਿਹਾ ਹੈ ਅਗਰ ਅਸੀਂ ਇਸ ਤਰ੍ਹਾਂ ਦੀ ਫੈਕਸ਼ਨ ਨਾ ਮਾਗੇ ਜਿਹੜਾ ਸਾਡਾ ਪੰਜਾਬ ਦੇ ਵਿੱਚ ਪਾਣੀ ਬਿਲਕੁਲ ਗੰਦਾ ਹੋ ਚੁੱਕਿਆ ਹੈ ਕਿੰਨੇ ਘਾਵਨ ਨੇ ਜੇ 3 ਫੈਕਸ਼ਨ ਲੱਗਣ ਗਿਆ ਤਾਂ ਜਿਹੜਾ ਸਮਰਾਲਾ ਹਲਕਾ ਮੁਸਤਾਬਾ ਚਿਰਨੀਆਲਾ ਉੱਤੇ ਲੋਕ ਮਰ ਜਿਨਾ ਆਰਾਮ ਜੀ ਬਾਰਾ ਇਹਨਾਂ ਵਿਅਕਤੀਆਂ ਨੂੰ ਮंजूरीਆਂ ਦਿੱਤੇ ਨੇ ਕਿਹੜਾ ਦੇਖਦੇ ਹੋ ਚਲੋ ਕਿ ਕੈਂਸਰ ਦਾ ਕੈਂਸਰ ਫੈਲਦਾ ਜੀ ਜਾ ਰਿਹਾ ਹੈ ਦੇਖੋ ਭਗਵੰਤ ਮਾਨ ਜੀ ਨੂੰ ਕੁਝ ਨਹੀਂ ਪਤਾ ਉਹ ਕਿ ਤੁਕੰਬ ਕੰਬੀ ਨਹੀਂ ਸਿੱਟਾ ਪਿਆ ਜੋ ਸਹੀ ਚੱਕੀ ਅਲੀ ਦੇ ਹੈਦਾ ਆਹ ਵਿਅਕਤੀ ਮਨਜ਼ੂਰੀਆਂ ਐਮਐਨਸੀਬੀ ਨੂੰ ਸਰੋ ਸਮਰਾਹ ਹਲਕਾ ਵੀ ਤਾਂ ਐਕਨਸ ਪਰ ਇਹ ਗੱਲ ਕੀਤੀ ਗਈ ਸੀ ਉਹ ਕਹਿੰਦੇ ਇਹਦਾ ਪ੍ਰੋਜੈਕਟ ਹੈ ਇਹਦਾ ਸੈਂਟਰ ਦਾ ਸਾਡਾ ਪ੍ਰੋਜੈਕਟ ਨਹੀਂ ਹੈਗਾ ਕਹਿੰਦੇ ਇਹ ਜੋ ਸੰਸਦ ਹੋਏ ਨਾ ਮੈਨੂੰ ਸੱਤ ਚ ਭੇਜੋ

ਆਹਨਾ ਦੇਖੋ ਤਾਰੀਖ ਸੰਗਤ ਹਮੋਰ ਵਾਲੇ ਕੀ ਖੜੀ ਹੈ ਅਸੀਂ ਰੋਡ ਸ਼ੋਅ ਕਰਨ ਲੱਗੇ ਹਾਂ ਬਲੌਰ ਪਰ ਜਾ ਰਹੇ ਹਾਂ ਉੱਥੇ ਜਾ ਕੇ ਅਗਲੇ ਰੂਟ ਹੈ ਜਿਹੜੇ ਉਹ ਜਿੱਦੇ ਚਿਮਾ ਸਾਹਿਬ ਹਨ ਲੈ ਕੇ ਜਾਣਗੇ ਅਸੀਂ ਇਸ ਪਾਸੇ